ਜੀ। ਧਨਾਸਰੀ ਮਹੱਲਾ ਤੀਜਾ ਘਰ ਦੂਜਾ। ਚੌਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਇਹੋ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਇ। ਆਪਣੇ ਸਤਿਗੁਰ ਕੋ ਸਦ ਬਲ ਜਾਈ, ਗੁਰ ਕਿਰਪਾ ਤੇ ਹਰ ਮਨ ਵਸਾਈ। ਸੇ ਧਨਵੰਤ ਹਰ ਨਾਮ ਲਿਵ ਲਾਏ, ਗੁਰ ਪੂਰੇ ਹਰ ਧਨ ਪ੍ਰਗਾਸਿਆ, ਹਰ ਕਿਰਪਾ ਤੇ ਵਸੈ ਮਨ ਆਏ। ਰਹਾਉ। ਅਵਗੁਣ ਕਾਟ ਗੁਣ ਹਿਰਦੈ ਸਮਾਏ, ਪੂਰੇ ਗੁਰ ਕੈ ਸਹਿਜ ਸੁਭਾਇ। ਪੂਰੇ ਗੁਰ ਕੀ ਸਾਚੀ ਬਾਣੀ, ਸੁਖ ਮਨ ਅੰਤਰ ਸਹਿਜ ਸਮਾਣੀ। ਏਕ ਅਚਰਜ ਜਨ ਦੇਖੋ ਭਾਈ, ਦੁਬਿਧਾ ਮਾਰ ਹਰ ਮਨ ਵਸਾਈ। ਨਾਮ ਅਮੋਲਕ ਨਾ ਪਾਇਆ ਜਾਏ, ਗੁਰ ਪ੍ਰਸਾਦ ਵਸੈ ਮਨ ਆਏ। ਸਭ ਮਹਿ ਵਸੈ ਪ੍ਰਭ ਏਕੋ ਸੋਏ, ਗੁਰਮਤਿ ਘਟ ਪ੍ਰਗਟ ਹੋਏ। ਸਹਜੇ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਸਹਜੇ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੇ ਸਾਧ ਸੰਗਤ ਜੀ, ਵਡਭਾਗੇ ਹੋ। ਗੁਰੂ ਸਾਹਿਬ ਨੇ ਦਇਆ ਕੀਤੀ ਹੈ, ਸਵਾਸ ਦਿੱਤੇ, ਤੰਦਰੁਸਤੀਆਂ ਦਿੱਤੀਆਂ ਮਹਾਰਾਜ ਜੀ ਨੇ। ਆਪਣੀ ਗੋਦ, ਆਪਣਾ ਕੀਮਤੀ ਨਾਮ, ਸੁਨੇਹਾ, ਹੁਕਮ ਪਾਤਸ਼ਾਹ ਜੀ ਸਾਨੂੰ ਕਿਰਪਾ ਕਰਕੇ ਬਖਸ਼ ਰਹੇ ਹਨ। ਸੋ ਅਸੀਂ ਵਡਭਾਗੇ ਹਾਂ। ਆਓ ਗੁਰੂ ਸਾਹਿਬ ਕਿਰਪਾ ਕਰਨ, ਮਹਾਰਾਜ ਦਾ ਹੁਕਮ ਸਰਵਣ ਕਰੀਏ। ਧਨਾਸਰੀ ਰਾਗ ਦੇ ਵਿੱਚ ਤੀਜੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ। ਸੋ ਚੌਪਦੇ, ਚਾਰ ਪਦਿਆਂ ਦਾ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਮਾਤਮਾ ਅਕਾਲ ਪੁਰਖ ਇੱਕ ਹੈ। ਸੱਚੇ ਪਾਤਸ਼ਾਹ ਦੀ, ਸਤਿਗੁਰ ਦੀ ਮਿਹਰ ਕਿਰਪਾ ਦੇ ਨਾਲ ਮਿਲਦਾ ਹੈ, ਪ੍ਰਾਪਤੀ ਹੁੰਦੀ, ਗਿਆਨ ਹੁੰਦਾ ਹੈ। ਇਹੋ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਨਾਮ ਧਨ ਦੀ ਗੱਲ ਕਰਦੇ ਹਨ।
ਨਾਮ ਧਨ ਜਿਹੜਾ ਹੈ, ਪਾਤਸ਼ਾਹ ਜੀ ਕਹਿੰਦੇ ਇਹ ਕਦੇ ਵੀ ਮੁੱਕਦਾ ਨਹੀਂ। ਅਖੁੱਟ ਦਾ ਮਤਲਬ ਨਾ ਕਦੇ ਮੁੱਕਣ ਵਾਲਾ, ਔਰ ਨਿਖੁੱਟੇ ਦਾ ਮਤਲਬ ਨਾਸ਼, ਖਤਮ। ਇਹ ਨਾਮ ਧਨ ਜਿਹੜਾ ਹੈ, ਸੱਚ ਜਿਹੜਾ ਹੈ, ਨਾ ਲੁੱਟਿਆ ਜਾਂਦਾ ਹੈ, ਨਾ ਚੋਰੀ ਕੋਈ ਕਰ ਸਕਦਾ ਹੈ, ਨਾ ਖਤਮ ਹੁੰਦਾ ਹੈ, ਨਾ ਇਹ ਮੁੱਕਦਾ ਹੈ। ਇਹ ਮਹਾਰਾਜ ਜੀ ਨੇ ਤਾਂ ਕਿਹਾ, ਜਦੋਂ ਅਸੀਂ ਦੁਨੀਆ ਦੇ ਧਨ ਦੀ ਗੱਲ ਕਰਦੇ ਹਾਂ, ਉਹ ਨਾਸ਼ ਵੀ ਹੁੰਦਾ ਹੈ, ਮੁੱਕਦਾ ਵੀ ਹੈ, ਚੋਰੀ ਵੀ ਹੁੰਦਾ ਹੈ ਤੇ ਉਹ ਸਮੇਂ ਦੇ ਨਾਲ ਬਦਲ ਵੀ ਜਾਂਦਾ ਹੈ। ਕੁਝ ਸਾਲ ਪਹਿਲਾਂ ਦੀ ਕਰੰਸੀ, ਕੁਝ ਦਹਾਕੇ ਪਹਿਲਾਂ ਦੀ ਕਰੰਸੀ, ਕੋਈ ਮੋਰੀ ਵਾਲਾ ਪੈਸਾ ਅੱਜ ਨਹੀਂ ਚੱਲਦਾ। ਦੁੱਕੀ ਤਿੱਕੀ, ਟਕਾ, ਆਨਾ, ਪੈਸਾ ਉਹ ਅੱਜ ਨਹੀਂ ਚੱਲਦਾ। ਇਹ ਮਤਲਬ ਕਰੰਸੀ ਮੁੱਕਦੀ ਹੈ, ਚੇਂਜ ਹੁੰਦੀ ਹੈ, ਨਸ਼ਟ ਹੁੰਦੀ ਹੈ ਔਰ ਇਹ ਪਤਾ ਨਹੀਂ ਕਿੱਥੇ ਕਿੱਥੇ ਚਲੀ ਜਾਂਦੀ ਹੈ। ਪਰ ਨਾਮ ਧਨ ਦੇ ਬਾਰੇ ਮਹਾਰਾਜ ਫਰਮਾਨ ਕਰਦੇ ਨੇ, ਇਹ ਮੁੱਕਦਾ ਨਹੀਂ, ਇਹ ਨਾਸ਼ ਨਹੀਂ ਹੁੰਦਾ, ਨਾ ਹੀ ਇਹ ਗਵਾਚਦਾ ਹੈ। ਔਰ ਇਹਦਾ ਡਰ ਨਹੀਂ ਕੋਈ, ਇਹਦਾ ਮੁੱਕਣ ਦਾ, ਲੁੱਟਣ ਦਾ, ਗਵਾਚਣ ਦਾ ਡਰ ਕੋਈ ਨਹੀਂ। ਔਰ ਇਹ ਨੁਕਸਾਨ ਨਹੀਂ ਕਰਦਾ, ਇਹ ਅੰਦਰ ਸ਼ਾਂਤ ਕਰਦਾ। ਨਾਮ ਧਨ ਸ਼ਾਂਤ ਕਰਦਾ। ਸੋ ਇਸ ਕਰਕੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਤੀਜੇ ਪਾਤਸ਼ਾਹ, ਨਾਮ ਧਨ ਬਹੁਤ ਕੀਮਤੀ ਹੈ, ਪੂਰੇ ਸਤਿਗੁਰ ਦੀਆ ਦਿਖਾਏ। ਇਹ ਧਨ ਪਰਮਾਤਮਾ ਦੀ ਸਿਫਤ ਸਲਾਹ ਹੈ। ਇਹ ਸਾਡੇ ਪੂਰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ, ਸਮਰੱਥ ਗੁਰੂ ਨੇ ਇਸ ਦੀ ਸਾਨੂੰ ਜਾਣਕਾਰੀ ਦਿੱਤੀ ਹੈ, ਇਸ ਦਾ ਸਾਨੂੰ ਗਿਆਨ ਦਿੱਤਾ ਹੈ, ਇਸ ਦੀ ਇੰਪੋਰਟੈਂਸ ਬਾਰੇ ਮਹਾਰਾਜ ਜੀ ਨੇ ਬਾਣੀ ਵਿੱਚ ਸਾਨੂੰ ਬਹੁਤ ਸਮਝਾਇਆ ਹੈ। ਈਹਾ ਖਾਟ ਚਲੋ ਹਰਿ ਲਾਹਾ, ਆਗੇ ਬਸਨ ਸੁਹੇਲਾ। ਵੈਸੇ ਜਿਹੜਾ ਦੁਨਿਆਵੀ ਧਨ ਹੈ, ਇਹ ਵੀ ਪੁੰਨ ਕਰਮ ਕਰ ਲਈਏ ਤੇ ਇਹ ਵੀ ਜਿਹੜਾ ਹੈ, ਇਹ ਉਹ ਚੀਜ਼ ਬਣ ਜਾਂਦਾ ਹੈ ਜਿਹੜਾ ਸਾਨੂੰ ਦਰਗਾਹ ਦੇ ਵਿੱਚ ਪ੍ਰਵਾਨ ਕਰਵਾ ਦਿੰਦਾ ਹੈ। ਦੇਖੋ, ਵਰਤੋਂ ਹੀ ਮਤਲਬ ਤੈਅ ਕਰਦੀ ਹੈ ਵੀ ਸਾਨੂੰ ਇਸ ਨੇ ਕਿੱਥੇ ਲੈ ਕੇ ਜਾਣਾ।
ਪੈਸੇ ਦੇ ਨਾਲ ਟਿਕਟ ਲੈ ਕੇ ਬੰਦਾ ਗਲਤ ਜਗ੍ਹਾ ਤੇ ਵੀ ਜਾ ਸਕਦਾ ਹੈ, ਟਿਕਟ ਲੈ ਕੇ ਚੰਗੀ ਜਗ੍ਹਾ ਤੇ ਵੀ ਜਾ ਸਕਦਾ ਹੈ। ਠੀਕ ਹੈ ਜੀ। ਇਸ ਪੈਸੇ ਨੂੰ ਖਰਚ ਕੇ ਜ਼ਹਿਰ ਵੀ ਖਰੀਦ ਸਕਦਾ ਹੈ ਤੇ ਇਸ ਦੇ ਨਾਲ ਅੰਮ੍ਰਿਤਮਈ ਬਾਣੀ ਦੀ ਸਾਂਝ ਵੀ ਪਾ ਸਕਦਾ ਹੈ, ਪੁੰਨ ਵੀ ਕਰ ਸਕਦਾ ਹੈ, ਦਾਨ ਵੀ ਕਰ ਸਕਦਾ ਹੈ, ਇਹ ਕਰਮ ਵੀ ਬਣ ਸਕਦਾ ਹੈ, ਇਹ ਜ਼ਿੰਦਗੀ ਨੂੰ ਸਹੀ ਦਿਸ਼ਾ ਵੱਲ ਵੀ ਲੈ ਕੇ ਜਾ ਸਕਦਾ ਹੈ। ਇਹ ਸਾਰੀ ਕਿਰਪਾ ਪੂਰੇ ਸਤਿਗੁਰ ਦੀ ਅਧਿਕਾਰੀ, ਪੂਰੇ ਸਤਿਗੁਰ ਨੇ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ, ਸਾਨੂੰ ਦੱਸਿਆ। ਆਪਣੇ ਸਤਿਗੁਰ ਕੋ ਸਦ ਬਲ ਜਾਈ, ਗੁਰ ਕਿਰਪਾ ਤੇ ਹਰ ਮਨ ਵਸਾਈ। ਐਸੇ ਆਪਣੇ ਸਤਿਗੁਰ ਤੋਂ ਸਦਕੇ ਜਾਂਦਾ ਹਾਂ, ਜਿਨ੍ਹਾਂ ਨੇ ਪਾਰਦਰਸ਼ੀ ਤਰੀਕੇ ਦੇ ਨਾਲ ਸਾਨੂੰ ਰਾਹ ਦੱਸ ਦਿੱਤਾ, ਸਾਰਿਆਂ ਨੂੰ ਬਰਾਬਰ ਦੱਸਿਆ, ਕਿਸੇ ਦੇ ਨਾਲ ਕੋਈ ਓਹਲਾ ਨਹੀਂ ਰੱਖਿਆ, ਕਿਸੇ ਨੂੰ ਉਰਾਂ ਨਹੀਂ ਸੱਦਿਆ ਵੀ ਆ ਤੈਨੂੰ ਮੈਂ ਵੱਖਰਾ ਦੱਸਾਂ, ਕਿਸੇ ਨੂੰ ਕੋਈ ਗੁਪਤ ਜਾਂ ਕੰਨ ਦੇ ਵਿੱਚ ਜਾਂ ਹੋਰ ਕੋਈ ਤਰੀਕੇ ਦੇ ਨਾਲ ਕੋਈ ਕਿਸੇ ਚੀਜ਼ ਤੇ ਲਿਖ ਕੇ, ਐਦਾਂ ਦੀ ਕੋਈ ਗੱਲ ਨਹੀਂ ਕੀਤੀ। ਸਾਰਿਆਂ ਨੂੰ ਉੱਚੀ ਮੁੱਖ ਵਾਕ ਸੁਣਾਇਆ ਮਹਾਰਾਜ ਜੀ। ਜਿਹੜਾ ਮਰਜ਼ੀ ਬੈਠਾ ਹੋਵੇ, ਹਿੰਦੂ, ਮੁਸਲਮ, ਸਿੱਖ, ਈਸਾਈ, ਕੋਈ ਵੀ ਬੈਠਾ ਹੋਵੇ, ਉਹਨੂੰ ਮਹਾਰਾਜ ਦਾ ਹੁਕਮਨਾਮਾ ਸਿੱਧਾ ਹੀ ਕੰਨਾਂ ਵਿੱਚ ਆਵਾਜ਼ ਪਏਗੀ। ਕਿਸੇ ਕੋਲ ਓਹਲਾ ਨਹੀਂ, ਕਿਸੇ ਕੋਲ ਛੁਪਾਇਆ ਨਹੀਂ, ਸੋ ਸਿੱਧਾ ਹੀ ਹੈ। ਇਸ ਕਰਕੇ ਆਪਣੇ ਸਤਿਗੁਰ ਕੋ ਸਦ ਬਲ ਜਾਈ, ਗੁਰ ਕਿਰਪਾ ਤੇ ਹਰ ਮਨ ਵਸਾਈ। ਉਹਨਾਂ ਦੀ ਮਿਹਰ ਕਿਰਪਾ ਦੇ ਸਦਕਾ ਅਸੀਂ ਮਨ ਵਿੱਚ ਉਹ ਨਾਮ ਨੂੰ ਵਸਾਉਂਦੇ ਹਾਂ। ਸੇ ਧਨਵੰਤ ਹਰ ਨਾਮ ਲਿਵ ਲਾਏ। ਧਨਵੰਤ ਸੋ, ਸੇ ਧਨਵੰਤ, ਸੇ ਦਾ ਮਤਲਬ ਬਹੁਵਚਨ ਹੈ। ਉਹ ਲੋਕ ਧਨਵੰਤ ਹਨ ਜਿਹੜੇ ਨਾਮ ਦੇ ਨਾਲ ਜੁੜੇ ਹੋਏ ਹਨ। ਧਨਵੰਤ, ਧਨਵਾਨ, ਦੂਜਾ ਅਰਥ ਇਹਦਾ ਧਨਵੰਤ ਦਾ ਧਨਵਾਨ ਵੀ ਕਹਿੰਦੇ, ਪਰ ਗੁਰੂ ਦੇ ਮੁਤਾਬਕ ਦੁਨੀਆ ਦੇ ਵਿੱਚ ਜਿਹੜੇ ਧਨਵਾਨ ਲੋਕ ਮਹਾਰਾਜ, ਉਹਨਾਂ ਨੂੰ ਧਨਵਾਨ ਨਹੀਂ ਮੰਨਦੇ। ਉਹ ਇੱਕ ਪੰਕਤੀ ਹੁਣੇ ਪੜ੍ਹੀ ਹੈ, ਉਹ ਧਨਵੰਤ, ਕੁਲਵੰਤ, ਪਤਵੰਤ, ਜੀਵਨ ਮੁਕਤ ਜਿਸ ਹਿਰਦੇ ਭਗਵੰਤ। ਜਿਨ੍ਹਾਂ ਦੇ ਹਿਰਦੇ ਵਿੱਚ ਭਗਵਾਨ ਹੈ, ਭਗਵੰਤ ਹੈ, ਉਹ ਧਨਵੰਤ ਹੈ, ਉਹ ਧਨਵਾਨ ਹੈ, ਉਹ ਤਾਂ ਵੱਡਿਆਂ ਭਾਗਾਂ ਵਾਲੇ ਹਨ, ਉਹ ਉੱਚੇ ਨੇ, ਉਹ ਅਛਾਹ ਨੇ। ਬਾਣੀ ਵਿੱਚ ਲਿਖਿਆ ਹੋਇਆ, ਉਹ ਅਛਾਹ ਹਨ। ਦੇਖੋ, ਨਾਮ ਜਿਹੜੇ ਜੋ ਵੀ ਕਿਸੇ ਕੋਲ ਵਿੱਦਿਆ ਹੈ ਨਾ, ਜਦੋਂ ਉਹ ਵਿੱਦਿਆ ਦੀ ਸਾਂਝ ਕਰਦਾ ਹੈ, ਉਹਦੇ ਵਿੱਚ ਵਡਿਆਈ ਹੁੰਦੀ ਹੈ, ਉਹਦੇ ਵਿੱਚ ਉਹਨੂੰ ਸ਼ਾਬਾਸ਼ ਮਿਲਦੀ ਹੈ, ਉਹਦੇ ਵਿੱਚ ਉਹਦਾ ਵੱਡਾਪਨ। ਧਨ ਵੱਡਾਪਨ ਨਹੀਂ ਹੈ। ਮੇਰਾ ਧਨ ਮੇਰੇ ਲਈ ਹੈ, ਤੁਹਾਡਾ ਧਨ ਤੁਹਾਡੇ ਲਈ ਹੈ। ਮੈਂ ਆਪਣੇ ਧਨ ਦੇ ਨਾਲ ਕਿਸੇ ਦੇ ਘਰ ਸਬਜ਼ੀ ਨਹੀਂ ਦੇਣ ਜਾਂਦਾ ਲੈ ਕੇ ਵੀ ਤੁਸੀਂ ਸਬਜ਼ੀ ਬਣਾ ਲਿਓ। ਮੈਂ ਕਿਸੇ ਦੇ ਬੱਚਿਆਂ ਦੀ ਫੀਸ ਨਹੀਂ ਦਿੰਦਾ, ਆਪਣਿਆਂ ਦੀ ਦਿੰਦਾ। ਇਹ ਚਾਹੇ ਕਿਸੇ ਕੋਲ ਅਰਬ ਹੈ, ਚਾਹੇ ਖਰਬ ਹੈ, ਚਾਹੇ ਕਰੋੜ ਹੈ, ਉਹ ਆਪਣੇ ਲਈ ਹੈ। ਹਾਂ, ਜੇ ਕਿਸੇ ਦੇ ਵਿੱਚ ਕਿਸੇ ਕਿਸਮ ਦਾ ਗੁਣ ਹੈ, ਚਾਹੇ ਉਹ ਨਾਮਦਾਨ ਹੈ, ਚਾਹੇ ਉਹ ਦਇਆਵਾਨ ਹੈ, ਚਾਹੇ ਉਹ ਹਮਦਰਦ ਹੈ, ਚਾਹੇ ਉਹ ਪ੍ਰੇਮੀ ਹੈ, ਕਿਸੇ ਵੀ ਕਿਸਮ ਦਾ ਕੋਈ ਵੀ ਗੁਣ, ਜਦੋਂ ਉਹ ਗੁਣ ਦੀ ਸਾਂਝ ਕਰਦਾ, ਗੁਣ ਨੂੰ ਵੰਡਦਾ ਤੇ ਉਹਨੂੰ ਵੱਡਾ ਕਿਹਾ ਜਾਂਦਾ, ਉਹ ਧਨਵੰਤ। ਸੋ ਗੁਰ ਪੂਰੇ ਹਰ ਧਨ ਪ੍ਰਗਾਸਿਆ, ਹਰ ਕਿਰਪਾ ਤੇ ਵਸੇ ਮਨ ਆਏ। ਗੁਰੂ ਪਾਤਸ਼ਾਹ ਨੇ ਇਹ ਸਾਨੂੰ ਨਾਮ ਧਨ ਜਿਹੜਾ ਹੈ, ਪ੍ਰਕਾਸ਼ ਦੇ ਰੂਪ ਦੇ ਵਿੱਚ, ਗਿਆਨ ਦੇ ਰੂਪ ਦੇ ਵਿੱਚ ਸਾਨੂੰ ਦਿੱਤਾ ਹੋਇਆ ਹੈ ਤੇ ਉਹਦੀ ਕਿਰਪਾ ਦੇ ਨਾਲ ਸਾਡੇ ਮਨ ਵਿੱਚ ਉਹ ਆ ਕੇ ਵਸਦਾ ਹੈ, ਸਾਡੇ ਮਨ ਵਿੱਚ ਉਹ ਦ੍ਰਿੜ ਹੁੰਦਾ ਹੈ। ਅਵਗੁਣ ਕਾਟ ਗੁਣ ਹਿਰਦੇ ਸਮਾਏ। ਗੁਰੂ ਦੀ ਸ਼ਰਨ ਵਿੱਚ ਆਏ ਮਨੁੱਖ ਦੇ ਮਹਾਰਾਜ ਜੀ ਅਵਗੁਣਾਂ ਨੂੰ ਕੱਟ ਦਿੰਦੇ, ਖਤਮ ਕਰ ਦਿੰਦਾ ਔਰ ਉਹਨਾਂ ਦੇ ਵਿੱਚ ਗੁਣ ਭਰ ਦਿੰਦਾ। ਬਾਣੀ ਵਿੱਚ ਬੜੀ ਵਾਰ ਪੜ੍ਹਦੇ ਹਾਂ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ, ਹਰ ਜੀਉ ਨਿਮਾਣਿਆਂ ਤੂੰ ਮਾਨ, ਨਿਚੀਜਿਆਂ ਚੀਜ਼ ਕਰੇ, ਮੇਰਾ ਗੋਬਿੰਦ ਤੇਰੀ ਕੁਦਰਤ ਕੋ ਕੁਰਬਾਨ, ਅਵਗੁਣ ਕਾਟ ਗੁਣ ਹਿਰਦੇ ਸਮਾਏ। ਸੋ ਮਹਾਰਾਜ ਜੀ ਨੇ ਸਾਡੇ ਵਿੱਚੋਂ ਸਾਰੇ ਹੀ ਅਵਗੁਣ ਖਤਮ ਕਰਕੇ ਸਾਨੂੰ ਗੁਣਵਾਨ ਬਣਾਉਣਾ। ਜਿਨ੍ਹਾਂ ਵਿੱਚ ਪਹਿਲਾਂ ਹੀ ਆਲਰੇਡੀ ਗੁਣ ਨੇ, ਭਜਨ ਬੰਦਗੀ ਹੈ, ਉਹਨਾਂ ਨੂੰ ਹੋਰ ਗੁਣਵੰਤਿਆਂ ਗੁਣ ਦੇ, ਉਹਨਾਂ ਤੇ ਹੋਰ ਕਿਰਪਾ ਕਰ ਦਿੰਦਾ, ਉਹਨਾਂ ਨੂੰ ਹੋਰ ਟਿਕਾ ਦੇ ਦਿੰਦਾ, ਉਹਨਾਂ ਦੇ ਅੰਦਰ ਹੋਰ ਬਖਸ਼ਿਸ਼ ਵਿੱਚ ਵਾਧਾ ਕਰ ਦਿੰਦਾ। ਪੂਰੇ ਗੁਰ ਕੈ ਸਹਿਜ ਸੁਭਾਏ। ਇਹ ਅਡੋਲਤਾ, ਇਹ ਸਮਾਧੀ, ਇਹ ਆਤਮਿਕ ਅਡੋਲਤਾ ਮਹਾਰਾਜ ਸੱਚੇ ਪਾਤਸ਼ਾਹ ਤੋਂ ਮਿਲਦੀ ਹੈ। ਪੂਰੇ ਗੁਰ ਕੀ ਸਾਚੀ ਬਾਣੀ, ਮਹਾਰਾਜ ਦੀ ਸਿਫਤ ਸਲਾਹ ਉਚਾਰੀ ਹੋਈ ਬਾਣੀ ਜਿਹੜੀ ਹੈ, ਇਹ ਬਿਲਕੁਲ ਸੱਚੀ ਹੈ ਸਾਰਿਆਂ ਦੇ ਲਈ। ਸੁਖ ਮਨ ਅੰਤਰ ਸਹਿਜ ਸਮਾਣੀ, ਆਤਮਿਕ ਆਨੰਦ ਦੇਣ ਵਾਲੀ ਹੈ, ਸੁੱਖ ਦੇਣ ਵਾਲੀ ਹੈ, ਅੰਦਰ ਆਤਮਿਕ ਹੁਲਾਰੇ ਪੈਦਾ ਕਰਦੀ ਹੈ ਤੇ ਅੰਦਰ ਸਹਿਜੇ ਸਹਿਜੇ ਸਮਾ ਜਾਂਦੀ ਹੈ। ਪਤਾ ਨਹੀਂ ਲੱਗਦਾ ਕਦੋਂ ਬੰਦੇ ਨੂੰ ਬ੍ਰਹਮ ਗਿਆਨ ਹੋ ਗਿਆ। ਏਕ ਅਚਰਜ ਜਨ ਦੇਖੋ ਭਾਈ, ਮਹਾਰਾਜ ਜੀ ਕਹਿੰਦੇ ਹੈਰਾਨ ਕਰਨ ਵਾਲੀ ਚੀਜ਼ ਦੇਖੋ ਭਾਈ, ਦੁਬਿਧਾ ਮਾਰ ਹਰ ਮਨ ਵਸਾਈ।
ਜਿਸ ਦੇ ਅੰਦਰੋਂ ਮੇਰ ਤੇਰ, ਮੈਂ, ਤੂੰ, ਦੂਸਰਾ, ਤੀਸਰਾ, ਦੁਬਿਧਾ, ਦੁਬਿਧਾ ਨਾ ਪੜੋ ਹਰ ਬਿਨ, ਹੋਰ ਨਾ ਪੂਜੋ ਮੜ੍ਹੇ ਮਸਾਨਾ ਜਾਈ। ਦੁਬਿਧਾ ਮਾਰ ਹਰ ਮਨ ਵਸਾਏ। ਜਿਹੜਾ ਬੰਦਾ ਅੰਦਰ ਦੁਬਿਧਾ ਰੱਖਦਾ, ਉਹ ਕੋਈ ਵੀ ਚੀਜ਼ ਫਾਈਨਲ ਨਹੀਂ ਕਰ ਪਾਉਂਦਾ। ਤੇ ਦੁਬਿਧਾ ਵਿੱਚ, ਦੁਬਿਧਾ ਮੈਂ ਦੋਵੇਂ ਗਏ, ਨਾ ਮਾਇਆ ਮਿਲੀ ਨਾ ਰਾਮ, ਦੋਨੇ ਚੀਜ਼ਾਂ ਤੋਂ ਉਹ ਹੱਥ ਧੋ ਬਹਿੰਦਾ ਹੈ। ਦੁਬਿਧਾ ਬੜੀ ਖਰਾਬ ਹੈ, ਦੁਬਿਧਾ ਇੱਕ ਡਾਊਟ ਹੈ, ਦੁਬਿਧਾ ਇੱਕ ਸ਼ੱਕ ਹੈ। ਉਹ ਵਿਸ਼ਵਾਸ ਨੂੰ ਅੰਦਰੋਂ ਖੋਖਲਾ ਕਰ ਦਿੰਦੀ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਦੁਬਿਧਾ ਨੂੰ ਮਾਰ ਕੇ ਉਸ ਦੇ ਨਾਮ ਨੂੰ ਮਨ ਵਿੱਚ ਵਸਾ ਲੈਣਾ ਚਾਹੀਦਾ। ਜਾਂ ਇੰਜ ਵੀ ਕਹਿ ਸਕਦੇ ਹਾਂ, ਮਹਾਰਾਜ ਦੁਬਿਧਾ ਨੂੰ ਦੂਰ ਕਰਕੇ ਆਪਣਾ ਉਹ ਕੀਮਤੀ ਨਾਮ ਗਿਆਨ ਸਾਨੂੰ ਬਖਸ਼ ਦਿੰਦਾ। ਨਾਮ ਅਮੋਲਕ ਨਾ ਪਾਇਆ ਜਾਏ। ਮਹਾਰਾਜ ਕਹਿੰਦੇ, ਇਹ ਨਾਮ ਇੰਨਾ ਕੀਮਤੀ ਹੈ, ਕਿਸੇ ਵੀ ਚੀਜ਼ ਨੂੰ ਦੇ ਕੇ ਕੋਈ ਚੀਜ਼ ਦੇ ਬਦਲੇ ਇਹ ਪਾਇਆ ਨਹੀਂ ਜਾਂਦਾ। ਮਨ ਦੇ ਰਾਮ ਲਿਆ ਹੈ ਮੋਲ। ਜੇ ਕੋਈ ਕਹੇ ਵੀ ਮੈਂ ਪੈਸੇ ਦੇ ਕੇ ਨਾਮ ਪ੍ਰਾਪਤ ਕਰ ਲਵਾਂ, ਕਈ ਦੁਨੀਆ ਵਿੱਚ ਐਸੇ ਸਥਾਨ ਨੇ, ਉਹਨਾਂ ਦੇ ਵਿੱਚ ਨਾ ਪੈਸੇ ਵੀ ਲੈਂਦੇ ਨੇ ਤੇ ਮੱਥਾ ਟੇਕਣ ਦੀ। ਮੈਂ ਕੋਈ ਸੁਣਿਆ ਪੜ੍ਹਿਆ, ਕਹਿੰਦੇ ਉੱਥੇ ਇੱਦਾਂ ਵੀ ਹੁੰਦਾ, VIP culture ਜਾਂ ਹੋਰ ਚੀਜ਼ਾਂ, ਇੱਦਾਂ ਦੀ ਚੀਜ਼ ਜਿਹੜੀ ਹੈ। ਮਹਾਰਾਜ ਜੀ ਕਹਿੰਦੇ ਇੱਦਾਂ ਥੋੜ੍ਹੋ ਹੈ, ਇੱਦਾਂ ਨਹੀਂ ਹੁੰਦਾ। ਨਾਮ, ਦਰਸ਼ਨ ਇਹ ਬਹੁਤ ਕੀਮਤੀ ਹੈ, ਅਮੋਲਕ ਹੈ। ਇਹ ਆਮ ਕਿਸੇ ਚੀਜ਼ ਦੇ ਨਾਲ ਇਹ ਪ੍ਰਾਪਤ ਨਹੀਂ ਹੁੰਦੇ। ਦੇਖੋ, ਪ੍ਰੇਮ ਕਿਸੇ ਨੇ ਪ੍ਰਾਪਤ ਕਰਨਾ ਨਾ, ਉਹਦੇ ਬਦਲੇ ਪ੍ਰੇਮ ਦੇਣਾ ਪਏਗਾ। ਕਿਸੇ ਨੇ ਪਿਆਰ ਸਤਿਕਾਰ ਪ੍ਰਾਪਤ ਕਰਨਾ, ਉਹਦੇ ਬਦਲੇ ਪਿਆਰ ਸਤਿਕਾਰ। ਅਸੀਂ ਕਿਸੇ ਨੂੰ ਪੈਸੇ ਦੇ ਕੇ ਟੈਂਪਰੇਰੀ ਤੇ ਵਾਹ ਵਾਹ ਕਰਾ ਸਕਦੇ ਹਾਂ, ਪਰ ਸਦੀਵੀ ਵਾਹ ਵਾਹ ਉਹਨਾਂ ਦੀ ਹੁੰਦੀ ਹੈ ਜਿਹੜੇ ਅੰਦਰੋਂ ਨਾਮੀ ਨੇ, ਜਿਹੜੇ ਅੰਦਰੋਂ ਪ੍ਰੇਮੀ ਨੇ। ਇਸ ਕਰਕੇ ਨਾਮ ਬਹੁਤ ਕੀਮਤੀ ਹੈ ਭਾਈ। ਇਹ ਆਮ ਦੁਨੀਆ ਦੀਆਂ ਵਸਤੂਆਂ ਦੇ ਕੇ ਪਾਇਆ ਨਹੀਂ ਜਾ ਸਕਦਾ, ਇਹ ਭਾਉ ਤੇ ਪ੍ਰੇਮ ਦੇ ਨਾਲ ਪਾਇਆ ਜਾ ਸਕਦਾ। ਜਿਵੇਂ ਆਪਾਂ ਬਾਬਾ ਬੁੱਢਾ ਸਾਹਿਬ ਦੀ ਸਾਖੀ ਨਹੀਂ ਆਉਂਦੀ, ਮਾਤਾ ਬਹੁਤ ਕੁਝ ਲੈ ਕੇ ਗਈ ਸੀ, ਬੜੇ ਸ਼ਾਨ ਦੇ ਨਾਲ ਗਏ ਸਨ, ਪਰ ਬਾਬਾ ਜੀ ਨੇ ਮਨ੍ਹਾ ਕਰ ਦਿੱਤਾ ਸੀ, ਖੈਰ ਨਹੀਂ ਪਈ। ਉਹਨਾਂ ਨੂੰ ਲੱਗਿਆ ਵੀ ਇਹ ਜਿਹੜੀਆਂ ਚੀਜ਼ਾਂ ਕੀਮਤੀ ਆ, ਇੰਨੀ ਮੈਂ ਚੀਜ਼ਾਂ ਭੇਟ ਦੇ ਕੇ ਤੇ ਬਾਬੇ ਕੋਲੋਂ ਬਖਸ਼ਿਸ਼ ਲੈ ਲਾਂਗੀ, ਐਦਾਂ ਨਹੀਂ ਹੁੰਦਾ। ਪਰ ਉਹਨਾਂ ਨੂੰ ਫਿਰ ਮਹਾਰਾਜ ਦੇ ਕਹਿਣ ਮੁਤਾਬਕ ਭਾਵਨਾ ਬਣਾਉਣੀ ਪਈ। ਭਾਵਨੇ ਦੇ ਨਾਲ ਲੰਗਰ ਤਿਆਰ ਕਰਨਾ ਪਿਆ ਸੀ, ਸੇਵਾ ਕਰਨੀ ਪਈ ਸੀ। ਫਿਰ ਉਹਨਾਂ ਨੇ ਥੋੜ੍ਹੋ ਕਿਹਾ ਸੀ ਵੀ ਆਹ ਤੇ ਉਹ, ਫਿਰ ਉਹ ਆਪ ਹੀ ਜਾਣਦੇ ਨੇ। ਧਿਆਨ ਦੇਣਾ, ਮੰਗਣ ਤੋਂ ਬਾਅਦ ਚੀਜ਼ ਲੈਣੀ, ਉਹਦਾ ਆਨੰਦ, ਇੱਕ ਬਿਨਾਂ ਮੰਗੇ ਹੀ ਕੋਈ ਸਿੱਧਾ ਹੀ ਕਹਿ ਜਾ ਤੇਰਾ ਭਲਾ ਹੋਵੇ, ਮਹਾਰਾਜ ਤੈਨੂੰ, ਉਹ ਇੰਨਾ ਖੁਸ਼ ਹੋ ਜਾਏ, ਉਹ ਚੀਜ਼ ਵੀ ਪੂਰੀ ਹੋਏਗੀ। ਇਹ ਫਿਰ ਇਹ ਤੇ ਸਾਡੀ ਅੰਦਰਲੀ ਭਾਵਨਾ ਹੈ ਨਾ, ਵੀ ਸਾਡੀ ਭਾਵਨਾ ਕਿੱਦਾਂ ਦੀ ਹੈ ਸਾਹਮਣੇ ਜੋ ਹੈ ਉਹਦੇ ਪ੍ਰਤੀ, ਤੇ ਉੱਦਾਂ ਦੀ ਭਾਵਨਾ ਨੂੰ ਫਿਰ ਫਲ ਲੱਗ ਜਾਂਦਾ। ਸੋ ਜਿਸ ਦੀ ਭਾਵਨਾ ਪਾਕ ਹੈ, ਪਵਿੱਤਰ ਹੈ, ਉਹ ਫਿਰ ਕੀਮਤ ਤੇ ਨਹੀਂ ਪਾ ਸਕਦਾ, ਪਰ ਉਹ ਲੁੱਟ ਕੇ ਲੈ ਜਾਂਦਾ ਹੈ, ਉਹ ਦਾਤ ਪ੍ਰਾਪਤ ਕਰ ਲੈਂਦਾ। ਉਹ ਮਹਾਰਾਜ ਦੇ ਉਸ ਤਖਤ ਤੱਕ ਬਹਿ ਜਾਂਦੇ ਹਨ ਭਾਵਨਾ ਵਾਲੇ ਤੇ। ਠੀਕ ਹੈ ਜੀ। ਪੈਸੇ ਦੇ ਨਾਲ ਥੋੜ੍ਹੋ ਮਹਾਰਾਜ ਕੋਲੋਂ ਗੁਰਗੱਦੀਆਂ ਲਈਆਂ ਸੀ। ਠੀਕ ਹੈ ਜੀ। ਮਹਾਰਾਜ ਨੇ ਭਾਵਨਾ ਦੇ ਕੇ ਮਾਲਕ ਹੀ ਬਣਾ ਦਿੱਤਾ ਸੀ। ਸੋ ਨਾਮ ਬਹੁਤ ਕੀਮਤੀ ਹੈ, ਇਹ ਆਮ ਨਹੀਂ ਇੱਦਾਂ ਪ੍ਰਾਪਤ ਹੁੰਦਾ। ਗੁਰ ਪ੍ਰਸਾਦ ਵਸੈ ਮਨ ਆਏ। ਮਹਾਰਾਜ ਦੀ ਮਿਹਰ ਕਿਰਪਾ ਦੇ ਨਾਲ ਹੀ ਇਹ ਮਨ ਵਿੱਚ ਵਸਦਾ। ਜੇ ਕੋਈ ਕੋਸ਼ਿਸ਼ ਕਰ ਲੇ, ਕਿਸੇ ਦੀ ਰੀਸ ਕਰਕੇ ਕਹੇ ਵੀ ਮੈਂ ਵੀ ਇੱਦਾਂ ਕਰਨਾ, ਸੁਣ ਗੱਲਾਂ ਆਕਾਸ਼ ਕੀ ਕੀਟਾ ਆਈ ਰੀਸ, ਮੈਂ ਵੀ ਭਗਤ ਬਣਨਾ ਜਿਵੇਂ ਉਹ ਭਗਤ ਹੈ, ਜਿਵੇਂ ਉਹ ਸਿਮਰਨ ਕਰਦਾ, ਮੈਂ ਵੀ ਸਿਮਰਨ ਕਰਕੇ ਅੱਗੇ ਲੰਘਣਾ। ਇੱਦਾਂ ਨਹੀਂ ਹੁੰਦਾ। ਜਦੋਂ ਤੱਕ ਮਹਾਰਾਜ ਦੀ ਪ੍ਰਸਾਦ ਕਿਰਪਾ ਅੰਦਰ ਵਰਸਦੀ ਨਹੀਂ, ਉਦੋਂ ਤੱਕ ਸਤਿ ਸੰਗਤ ਜੀ ਮਨੁੱਖ ਅੱਗੇ ਨਹੀਂ ਜਾ ਸਕਦਾ। ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਸਭ ਮਹਿ ਵਸੇ ਪ੍ਰਭ ਏਕੋ ਸੋਏ, ਸਾਰਿਆਂ ਵਿੱਚ ਰੱਬ ਰਹਿੰਦਾ। ਗੁਰਮਤਿ ਘਟ ਪ੍ਰਗਟ ਹੋਏ। ਸੋ ਗੁਰੂ ਦੀ ਮੱਤ ਨੂੰ ਲੈ ਕੇ ਉਹ ਪ੍ਰਗਟ ਹੁੰਦਾ ਆਪਣੇ ਵਿੱਚ ਵੀ ਤੇ ਸਾਹਮਣੇ ਵਾਲੇ ਵਿੱਚ ਵੀ। ਆਪਣੇ ਵਿੱਚ ਵੀ ਪ੍ਰਗਟ ਹੋਣਾ ਜ਼ਰੂਰੀ ਹੈ ਤੇ ਜਿਸ ਸੰਸਾਰ ਨੂੰ ਦੇਖਦਾ ਉਹਦੇ ਵਿੱਚ ਵੀ ਪ੍ਰਗਟ ਹੋਣਾ ਜ਼ਰੂਰੀ ਹੈ। ਫਿਰ ਇਹਨੇ ਉੱਥੇ ਵੀ ਉਸ ਨੂੰ ਪਛਾਣ ਲੈਣਾ। ਸਹਿਜੇ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਆਤਮਿਕ ਅਡੋਲਤਾ ਦੇ ਨਾਲ ਸਹਿਜ ਦੇ ਵਿੱਚ ਜਾ ਕੇ ਟਿਕ ਕੇ, ਟਿਕ ਕੇ ਜਿਸ ਨੇ ਮਹਾਰਾਜ ਜੀ ਕਹਿੰਦੇ ਉਹਨੂੰ ਜਾਣ ਲਿਆ, ਪਛਾਣ ਲਿਆ ਤੇ ਉਹਨਾਂ ਦਾ ਮਨ ਮੰਨ ਗਿਆ। ਉਹ ਕਹਿੰਦੇ ਠੀਕ ਹੈ ਬਸ, ਮਨ ਮਾਨਿਆ ਤਉ ਹਰਿ ਜਾਣਿਆ, ਸਹਿਜੇ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੇ ਮਨ ਮਾਨਿਆ। ਨਾਮ ਦੇ ਨਾਲ ਉਹ ਰੀਝ ਗਏ, ਉਹ ਪਤੀਜ ਗਏ, ਉਹ ਸੰਤੁਸ਼ਟ ਹੋ ਗਏ, ਉਹ ਸ਼ਾਂਤ ਹੋ ਗਏ। ਸੋ ਇਹ ਸੀ ਅੱਜ ਦਾ ਸ਼ਬਦ, ਸੰਖੇਪ ਦੇ ਵਿੱਚ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ। ਬੇਨਤੀ ਕੀਤੀ ਸੀ ਅੱਜ ਸਤਿ ਸੰਗਤ ਜੀ ਵੱਡਾ ਘੱਲੂਘਾਰਾ ਹੈ। ਸੰਖੇਪ ਦੇ ਵਿੱਚ 2-4 ਮਿੰਟ ਦੇ ਵਿੱਚ ਵਿਚਾਰ। 1762 ਵਿੱਚ ਕੁੱਪ ਪਲੱਸ ਰੋਹੀੜਾ ਦੇ ਸਥਾਨ ਤੇ ਇਹ ਜਿਹੜਾ ਸੀ, ਇਹ ਯੁੱਧ ਹੋਇਆ ਕਹਿ ਦਈਏ।
ਅਹਿਮਦ ਸ਼ਾਹ ਅਬਦਾਲੀ ਜਿਹੜਾ ਹੈ, ਮੁਗਲ ਜਿਹੜੇ ਨੇ ਸ਼ੁਰੂ ਤੋਂ ਹੀ ਹਿੰਦੁਸਤਾਨ ਨੂੰ ਲੁੱਟਦੇ ਆ ਰਹੇ। ਜੋ ਸਿੱਖਾਂ ਨੂੰ ਸਿੱਖਿਆ ਮਿਲੀ ਹੈ ਜਬਰ ਜ਼ੁਲਮ ਦੇ ਖਿਲਾਫ ਲੜਨ। ਸੋ ਕਿਸੇ ਦੇ ਉੱਪਰ ਜ਼ੁਲਮ ਹੋਵੇ, ਸਿੱਖ ਸਹਿਣ ਨਹੀਂ ਕਰ ਸਕਦਾ, ਸਿੱਖ ਉਹਨੂੰ ਮਾਫ ਨਹੀਂ ਕਰਦਾ। ਜੇ ਜਬਰ ਕਰਨ ਵਾਲੇ ਨੂੰ ਮਾਫ ਕਰ ਦੇਵੇ ਜਾਂ ਉਹਦੇ ਨਾਲ ਸੰਧੀ ਕਰ ਲਵੇ, ਸਮਝੌਤਾ ਕਰ ਲਵੇ, ਉਹਦੇ ਵਰਗਾ ਹੀ ਦੋਸ਼ੀ ਹੈ। ਕਿਉਂਕਿ ਜਿਹੜਾ ਚੋਰ ਦਾ ਸਾਥ ਦਿੰਦਾ, ਚੋਰ ਕੀ ਹਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਸਤਿਗੁਰੂ ਨੇ ਸਾਨੂੰ ਇਹ ਸਿਖਾਇਆ। ਤੇ ਅਹਿਮਦ ਸ਼ਾਹ ਕੀ ਕਰਦਾ ਸੀ? ਲੁੱਟਦਾ ਸੀ, ਮੰਦਰਾਂ ਨੂੰ ਲੁੱਟਦਾ ਸੀ, ਧਾਰਮਿਕ ਸਥਾਨਾਂ ਨੂੰ ਲੁੱਟਦਾ ਸੀ, ਬੇਪੱਤੀ ਕਰਦਾ ਸੀ ਔਰ ਹਿੰਦੁਸਤਾਨ ਦੀਆਂ ਬਹੂ ਬੇਟੀਆਂ ਧੀਆਂ ਨੂੰ ਲਿਜਾ ਕੇ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਟਕੇ ਟਕੇ ਨੂੰ ਵੇਚਦਾ ਸੀ। ਤੇ ਬਾਕੀਆਂ ਤੋਂ ਤੇ ਉਹ ਮਤਲਬ ਮਾਰ ਉਹਨੇ ਖਾਧੀ ਨਹੀਂ, ਪਰ ਜਦ ਸਿੱਖਾਂ ਦਾ ਸਾਹਮਣਾ ਹੋਇਆ 1761 ਦੇ ਵਿੱਚ, ਇਸ ਨੇ ਬਹੁਤ ਜ਼ਿਆਦਾ ਲੁੱਟਿਆ ਹਿੰਦੁਸਤਾਨ ਨੂੰ। ਬਹੁਤ ਗਿਣਤੀ ਦੇ ਵਿੱਚ ਇਸਤਰੀਆਂ, ਬੱਚੇ ਜਿਹੜਾ ਇਹ ਬੰਦੀ ਬਣਾ ਕੇ ਵੇਚਣ ਦੇ ਲਈ ਲੈ ਕੇ ਜਾ ਰਿਹਾ ਸੀ। ਤੇ ਸਿੰਘਾਂ ਨੇ ਇਸ ਦਾ ਸਾਰਾ ਕੁਝ ਧਨ ਦੌਲਤ ਵੀ ਲੁੱਟ ਲਿਆ ਔਰ ਸਾਰੇ ਬੱਚੇ ਤੇ ਔਰਤਾਂ ਨੂੰ ਛੁਡਾ ਕੇ ਉਹਨਾਂ ਨੂੰ ਘਰੋਂ ਘਰੀ ਪਹੁੰਚਾ ਦਿੱਤਾ। ਤੇ ਇਹਨੂੰ ਇਹਦੇ ਕਰਕੇ ਬਹੁਤ ਦੁੱਖ ਤੇ ਬੜਾ ਇਹਦੇ ਅੰਦਰ ਰੋਸ ਸੀ ਵੀ ਮੈਂ ਵੱਡੇ ਵੱਡਿਆਂ ਨੂੰ ਹਰਾ ਦਿੱਤਾ ਤੇ ਇਹ ਥੋੜ੍ਹੀ ਜਿਹੀ ਗਿਣਤੀ ਵਾਲੇ ਲੋਕ ਇਸ ਤਰ੍ਹਾਂ ਕਰ। ਇਸ ਕਰਕੇ ਉਸਦੇ ਮਨ ਵਿੱਚ ਆਇਆ ਵੀ ਇਹਨਾਂ ਨੂੰ ਮੈਂ ਖਤਮ ਹੀ ਕਰਨਾ। ਇਸ ਦੇ ਲਈ ਸਾਧ ਸੰਗਤ ਜੀ, ਉਸਨੇ ਤੇ ਇਹ ਕਾਬਲ ਤੋਂ ਲਾਹੌਰ ਆਇਆ ਸੀ ਤੇ ਇਸ ਨੇ ਫਿਰ ਡਿਊਟੀ ਲਾ ਦਿੱਤੀ ਸੀ ਸਾਧ ਸੰਗਤ ਜੀ। ਇਹਨੇ ਨਵਾਬਾਂ ਦੀ ਡਿਊਟੀ ਲਾ ਦਿੱਤੀ, ਸੂਬੇਦਾਰਾਂ ਦੀ ਡਿਊਟੀ ਲਾ ਦਿੱਤੀ ਵੀ ਤੁਸੀਂ ਇਹਨਾਂ ਤੇ ਹਮਲਾ ਕਰਨਾ, ਇਹਨਾਂ ਨੂੰ ਇਕੱਠੇ ਕਰਕੇ ਤੇ ਇਹਨਾਂ ਨੂੰ ਖਤਮ ਕਰਨਾ। ਸਿੱਖ ਜਿਹੜੇ ਵਿਸਾਖੀ ਦੀਵਾਲੀ ਤੇ ਅੰਮ੍ਰਿਤਸਰ ਇਕੱਠੇ ਹੁੰਦੇ ਸਨ ਤੇ ਇਸ ਨੇ ਸੋਚਿਆ ਸੀ ਵੀ ਖਤਮ ਕੀਤਾ ਜਾਏ। ਸੋ ਸਿੱਖਾਂ ਨੂੰ ਪਤਾ ਲੱਗ ਗਿਆ ਸੀ ਵੀ ਇਸ ਨੇ ਇਸ ਤਰ੍ਹਾਂ ਦੀ ਸੋਚ ਰੱਖੀ ਹੈ। ਸਿੱਖ ਵੀ ਇਕੱਠੇ ਹੋ ਕੇ ਅੱਗੇ ਅੱਗੇ ਵਧਦੇ ਗਏ ਤੇ ਸਿੱਖਾਂ ਦੀ ਗਿਣਤੀ ਕਹਿੰਦੇ ਲਗਭਗ 40-50 ਹਜ਼ਾਰ ਦੇ ਕਰੀਬ ਉਦੋਂ ਮਤਲਬ ਇਕੱਠ ਸੀ। ਤੇ ਟੋਟਲ ਗਿਣਤੀ ਸਿੱਖਾਂ ਦੀ ਉਸ ਸਮੇਂ ਲੱਖ 1.25 ਲੱਖ ਕਰੀਬ ਦੱਸੀ ਜਾਂਦੀ ਹੈ ਟੋਟਲ। ਜਿਵੇਂ ਅੱਜ ਥੋੜ੍ਹੀ ਕਰੋੜਾਂ ਦੇ ਵਿੱਚ ਹੈ ਨਾ, 2, 4, 5 ਕਰੋੜ ਅਸੀਂ ਕਹਿ ਦਿੰਦੇ ਹਾਂ, ਉਦੋਂ ਲਗਭਗ ਲੱਖ 1.25 ਲੱਖ ਜਾਂ ਅੱਗੇ ਪਿੱਛੇ ਵੀ ਕੋਈ ਕਹਿ ਸਕਦਾ, ਇੰਨੀ ਕੁ ਸੀ। ਤੇ ਉਹ ਸਥਾਨ ਕੁਪਹੀੜਾ ਰੋਹੀੜਾ, ਉਸ ਸਥਾਨ ਤੇ ਸਾਰੇ ਸਿੱਖ ਜਿਹੜੇ ਸੀ ਉਹ ਇਕੱਠੇ ਹੋਏ ਸਨ। ਉਹਦੇ ਵਿੱਚ ਬੱਚੇ, ਬਜ਼ੁਰਗ, ਬੀਬੀਆਂ, ਸਿੰਘ ਸਾਰੇ ਹੀ ਇਕੱਠੇ ਹੋਏ ਸਨ। ਜੱਸਾ ਸਿੰਘ ਆਹਲੂਵਾਲੀਆ ਤੇ ਸਰਦਾਰ ਚੜ੍ਹਤ ਸਿੰਘ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਏ, ਇਹਨਾਂ ਨੂੰ ਕਮਾਂਡ ਦਿੱਤੀ ਗਈ ਸੀ, ਤੁਸੀਂ ਮਤਲਬ ਸਾਰਾ ਕੁਝ ਅੱਗੇ ਸਾਂਭਣਾ। ਸੋ ਇਹਨਾਂ ਨੇ ਸਾਰੀ ਅਗਵਾਈ ਕੀਤੀ, ਪਰ ਉਹਦੇ ਕੋਲ ਜਿਹੜੀ ਫੌਜ ਸੀ, ਇਹਨਾਂ ਦੇ ਨਾਲੋਂ ਡਬਲ ਨਾਲੋਂ ਵੀ ਜ਼ਿਆਦਾ ਸੀ। ਲਗਭਗ ਲਿਖਿਆ ਵੀ 1.5-2 ਲੱਖ ਫੌਜ ਇਹਨਾਂ ਕੋਲ ਸੀ ਤੇ ਇਹਨਾਂ ਦੀ ਗਿਣਤੀ ਤੇ 30-40 ਹਜ਼ਾਰ ਦੇ ਕਰੀਬ ਦੇ ਵਿੱਚ ਸੀ। ਇਸ ਨੇ ਹਮਲਾ ਕਰ ਦਿੱਤਾ, ਫਿਰ ਵੀ ਜਿਹੜੇ ਸਿੱਖ ਸੀ ਉਹ ਬਹੁਤ ਜੋਸ਼ ਨਾਲ, ਸੂਰਬੀਰਤਾ ਦੇ ਨਾਲ ਲੜੇ। ਔਰ ਕਹਿੰਦੇ ਨੇ 15-20 ਹਜ਼ਾਰ ਜਿਹੜੇ ਸੀ ਅਬਦਾਲੀ ਦੇ ਸਿਪਾਹੀਆਂ ਨੂੰ ਮਾਰ ਦਿੱਤਾ ਇਹਨਾਂ ਨੇ। ਔਰ ਬਹੁਤ ਜ਼ਿਆਦਾ ਫੱਟ ਜ਼ਖਮ ਜਿਹੜੇ ਨੇ ਜੱਸਾ ਸਿੰਘ ਆਹਲੂਵਾਲੀਆ ਦੇ, ਚੜ੍ਹਤ ਸਿੰਘ ਦੇ ਬਹੁਤ ਜ਼ਿਆਦਾ ਫੱਟ ਲੱਗੇ, ਜ਼ਖਮੀ ਹੋਏ। ਔਰ ਫਿਰ ਫੌਜ ਨੇ ਐਸਾ ਹਮਲਾ ਕੀਤਾ ਅਹਿਮਦ ਸ਼ਾਹ ਅਬਦਾਲੀ ਨੇ, ਲਗਭਗ ਕਹਿੰਦੇ ਨੇ ਕੋਈ 30,000 ਦੱਸਦਾ, ਮਤਲਬ 35-40 ਹਜ਼ਾਰ, 30 ਜਾਂ 40 ਹਜ਼ਾਰ ਦੇ ਸਿੱਖ ਜਿਹੜੇ ਸੀ ਉਹਦੇ ਵਿੱਚ ਸ਼ਹੀਦ ਕਰ ਦਿੱਤੇ ਗਏ। ਉਹਦੇ ਵਿੱਚ ਜ਼ਿਆਦਾ ਬੱਚੇ ਤੇ ਬਜ਼ੁਰਗ ਸੀ। ਕਹਿੰਦੇ ਆ ਨਾ ਵੀ ਸਿੱਖਾਂ ਦੀ ਅੱਧੀ ਕੌਮ ਜਿਹੜੀ ਹੈ ਉਹ ਵੱਡੇ ਘੱਲੂਘਾਰੇ ਦੇ ਵਿੱਚ ਖਤਮ ਕਰ ਦਿੱਤੀ। ਔਰ ਇਹ ਬਹੁਤ ਵੱਡਾ ਦਿਨ ਹੈ, ਬਹੁਤ ਵੱਡੀ ਗੱਲ ਹੈ। ਪਰ ਸਾਧ ਸੰਗਤ ਜੀ, ਫਿਰ ਵੀ ਅਹਿਮਦ ਸ਼ਾਹ ਅਬਦਾਲੀ ਨੂੰ ਵਾਪਸ ਪਰਤਣਾ ਪਿਆ। ਔਰ ਇਸ ਤੋਂ ਬਾਅਦ ਅੱਗੇ ਵੀ ਤੁਸੀਂ ਸਰਵਣ ਕੀਤਾ, ਉਹਨੂੰ ਬੜਾ ਬੜਾ ਕਸ਼ਟ ਹੋਇਆ ਵੀ ਇੰਨਾ ਕੁਝ ਹੋ ਗਿਆ, ਫਿਰ ਵੀ ਗੱਲ ਨਹੀਂ ਬਣੀ। ਉਸ ਨੇ ਹਰਮੰਦਰ ਸਾਹਿਬ ਤੇ ਹਮਲਾ ਕੀਤਾ, ਪੂਰ ਦਿੱਤਾ, ਕੰਧਾਂ ਵਿੱਚ ਗੋਲੇ ਲਾ ਕੇ ਤੋਪਾਂ ਨਾਲ ਉਡਾਇਆ, ਬੜੀ ਬੇਅਦਬੀ ਕੀਤੀ। ਉਹ ਤੋਂ ਬਾਅਦ ਬਾਬਾ ਦੀਪ ਸਿੰਘ ਦਾ ਆਪਾਂ ਸਰਵਣ ਕੀਤਾ ਸੀ ਪਿੱਛੇ, ਹੋਰ ਸਿੰਘਾਂ ਨੇ ਹਮਲਾ ਕਰਕੇ ਫਿਰ ਇਸ ਨੂੰ ਦੌੜਾਇਆ, ਇਸ ਨੂੰ ਭਜਾਇਆ। ਇਹਦੇ ਚੋਟ ਵੀ ਲੱਗੀ ਸੀ, ਨੱਕ ਤੇ ਸੱਟ ਵੀ ਲੱਗੀ ਸੀ, ਠੀਕ ਨਹੀਂ ਹੋਏ ਸੀ। ਸੋ ਸਿੰਘਾਂ ਨੇ ਸੂਰਬੀਰਤਾ ਦਿਖਾਈ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਸਿੱਖ ਜਿਹੜੇ ਕੁਝ ਹਜ਼ਾਰਾਂ ਦੀ ਗਿਣਤੀ ਵਿੱਚ ਰਹਿ ਗਏ ਸਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਅੱਜ ਕਰੋੜਾਂ ਦੇ ਵਿੱਚ ਗਿਣਤੀ ਹੈ ਸਿੱਖਾਂ ਦੀ। ਤੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੱਥ ਹੈ। ਸੋ ਸਾਨੂੰ ਸਿੱਖਿਆ ਤੇ ਇਹੀ ਮਿਲਦੀ ਹੈ, ਅਸੀਂ ਸਾਰੇ ਮਿਲ ਕੇ ਰਹੀਏ। ਕੌਮ ਜਿਹੜੀ ਹੈ, ਜਿੰਨੀ ਵੀ ਕੌਮ ਜਿੱਥੇ ਵੀ ਬੈਠੀ ਹੈ, ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ, ਜ਼ਾਤ ਪਾਤ ਤੋਂ ਉੱਤੇ ਉੱਠ ਕੇ ਸਾਰੇ ਇੱਕ ਹੋ ਕੇ ਜੇ ਅਸੀਂ ਰਹਾਂਗੇ ਤੇ ਦੁਨੀਆ ਤੇ ਇੱਕ ਦਿਨ ਫਿਰ ਰਾਜ ਤੇ ਅਸੀਂ ਕਰਦੇ ਹੀ ਹਾਂ ਸ਼ਬਦ ਵਿਚਾਰ ਰਾਹੀਂ, ਇੱਕ ਦਿਨ ਬਿਲਕੁਲ ਹੋਣਾ ਜੇ ਅਸੀਂ ਇਕੱਠੇ ਰਹੇ। ਸੋ ਉਸ ਸਮੇਂ ਸਿੱਖ ਜਿਹੜੇ ਵੀ ਸਨ, ਉਹ ਇਕੱਠੇ ਰਹਿੰਦੇ ਸਨ। ਸੋ ਉਹਨਾਂ ਸ਼ਹੀਦਾਂ ਨੂੰ ਨਮਨ ਕਰਦੇ ਹਾਂ, ਪ੍ਰਣਾਮ ਕਰਦੇ ਹਾਂ, ਕਿਉਂਕਿ ਉਹਨਾਂ ਨੇ ਇਸ ਹਿੰਦੁਸਤਾਨ ਨੂੰ ਆਜ਼ਾਦ ਕਰਨ ਦੇ ਵਿੱਚ ਬਹੁਤ ਜ਼ਿਆਦਾ ਹਿੱਸਾ ਬਹੁਤ ਪਹਿਲਾਂ ਹੀ ਪਾ ਦਿੱਤਾ ਸੀ। ਸੋ ਇੰਨੀ ਸੇਵਾ ਪ੍ਰਵਾਨ।
ਭੁੱਲ ਚੁੱਕ ਮਾਫ, ਬੇਅੰਤ ਮਾਇਆ ਆਪ ਜੀ ਨੇ ਗੁਰਬਾਣੀ ਵਿਚਾਰ ਸਤਿਕਾਰ ਕੀਤਾ, ਤਿਲ ਤਿਲ ਭੇਟ ਕੀਤੀ ਮਹਾਰਾਜ ਜੀ ਲੇਖੇ ਵਿੱਚ ਲਾਉਣ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।